ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦਾ ਇਹ ਵਿਰੋਧ ਕਿਸਾਨ ਜਥੇਬੰਦੀਆਂ, ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ। ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਦਾ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਤੇ ਉੱਥੇ ਹੀ ਕਿਸਾਨਾਂ ਦੀਆਂ ਜ਼ਮੀਨਾਂ ਅਸੀਂ ਨਹੀਂ ਖੋਣ ਦੇਵਾਂਗੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਆਈ ਹੈ ਤੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਜਿਹੜੇ ਕਿ ਤਿੱਖੇ ਨਿਸ਼ਾਨੇ ਹੁਣ ਕਾਂਗਰਸ ਪਾਰਟੀ ਸਾਧਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਜਿਹੜੇ ਕਿ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਲਗਾਤਾਰ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਹੋ ਰਿਹਾ। ਹੋਰ ਕੀ ਕੁਝ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ।
ਜੇ ਉਸ ਪਿੰਡ ਦੀ ਜ਼ਮੀਨ ਜਿਹਨੇ ਐਕਵਾਇਰ ਕਰਨੀ ਹੈ ਤੇ ਜੇ ਸਭ ਤੋਂ ਮਹਿੰਗੀ ਰਜਿਸਟਰੀ ਜਿਹਨੇ ਕਰਾਈ ਹੋਈ ਸਰਕਾਰੀ ਫੀਸ ਲਾ ਕੇ, ਮੰਨ ਲਓ ਕਰੋੜ ਰੁਪਇਆ ਕਿਸੇ ਨੇ ਸਰਕਾਰੀ ਫੀਸ ਤੇ ਸਟਾਂਪ ਡਿਊਟੀ ਭਰ ਕੇ, ਕਰੋੜ ਰੁਪਏ ਨੂੰ ਕਿੱਲਾ ਮੰਨ ਕੇ, ਕਰੋੜ ਰੁਪਏ ਦਾ ਕਿੱਲਾ ਜਾਂ 2 ਕਰੋੜ ਦਾ, ਉਹਦੀ ਸਟੈਂਪ ਡਿਊਟੀ ਭਰ ਕੇ ਜੇ ਰਜਿਸਟਰੀ ਕਰਾਈ ਤੇ ਲੱਖ, 2 ਲੱਖ ਜਾਂ 5 ਲੱਖ ਰੁਪਇਆ ਰਜਿਸਟਰੀ ਤੇ ਲੱਗ ਗਿਆ, ਇਹਦੀ ਕੀਮਤ 2 ਕਰੋੜ ਹੈ। ਜੇ ਪਿੰਡ ਦੀ ਜ਼ਮੀਨ ਹੈ ਤਾਂ ਸਰਕਾਰ ਨੂੰ ਉਹਦਾ ਜੇ 2 ਕਰੋੜ ਦੀ ਕਰਾਈ ਆ ਅਖੀਰਲੀ ਰਜਿਸਟਰੀ, ਤਾਂ ਉਹਦਾ 4 ਕਰੋੜ ਰੁਪਇਆ ਦੇਣਾ ਪਊਗਾ, ਯਾਨੀ ਕਿ ਪਿੰਡ ਦੀ ਜ਼ਮੀਨ ਦਾ ਦੁੱਗਣਾ ਭਾਅ ਇਹ ਕਾਨੂੰਨ 'ਚ ਦੇਣਾ ਪਏਗਾ। ਤੇ ਜਿਹੜੀ ਸ਼ਹਿਰ ਵਾਲੀ ਜ਼ਮੀਨ ਹੈ, ਸ਼ਹਿਰ ਵਾਲੀ 'ਚ ਇਹ ਤਿੱਗਣਾ ਭਾਅ ਦੇਣਾ ਪਏਗਾ। ਪਿੰਡ ਵਾਲੀ ਜ਼ਮੀਨ ਦਾ ਦੁੱਗਣਾ ਤੇ ਸ਼ਹਿਰ ਵਾਲੀ ਜ਼ਮੀਨ ਦਾ ਤਿੱਗਣਾ ਭਾਅ ਦੇਣਾ ਪਏਗਾ। ਇਹ ਕਾਨੂੰਨ ਦਾ ਇਹ ਜਿਹੜਾ ਨਵਾਂ ਐਕਟ ਹੈ, ਉਹਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ, ਇਹ ਲਿਖਿਆ ਹੋਇਆ ਹੈ। ਹੁਣ ਆਪਾਂ ਗੱਲ ਕਰੀਏ, ਇਹ ਤਾਂ ਸਾਡਾ ਹੱਕ ਹੈ ਜਿਹੜਾ ਕਾਨੂੰਨ ਬਣਿਆ। ਹੁਣ ਗੱਲ ਕਰੀਏ ਕਿ ਕੋਈ ਸਰਕਾਰ ਨੇ ਸਰਵੇ ਕਰਾਇਆ ਇਹ ਕਿੰਨਾ ਲੋਕਾਂ ਦੀ ਡਿਮਾਂਡ ਹੈ ਕਿ ਜ਼ਮੀਨ ਤੇ ਸਾਨੂੰ ਪਲਾਟ ਦਿੱਤੇ ਜਾਣ ਜਾਂ ਘਰ ਚਾਹੀਦੇ ਆ। ਹਜੇ ਤੱਕ ਸਾਰਾ ਲੁਧਿਆਣਾ ਜਿੱਥੋਂ ਤੱਕ ਪਲਾਟ ਬਣ ਗਿਆ, ਇਹ ਖਾਲੀ ਪਿਆ। ਜਨਤਾ ਦੀ ਡਿਮਾਂਡ ਹੈ ਨਹੀਂ, ਕੋਈ ਘਰੋਂ ਬੇਘਰ ਹੈ ਨਹੀਂ। ਫੇਰ ਸਾਡਾ 24,000 ਏਕੜ ਇਹ ਕਪੂਰਥਲੇ, ਇਹ ਹੁਸ਼ਿਆਰਪੁਰ, ਇਹ ਮੋਹਾਲੀ, ਇੱਥੇ ਸਕੀਮ ਕਿਉਂ ਬਣਾਈ ਗਈ ਹੈ ਜਦੋਂ ਜ਼ਰੂਰਤ ਨਹੀਂ ਹੈ? ਪਹਿਲੀ ਗੱਲ ਤਾਂ ਇਹ ਹੈ, ਇਹ ਕਿਉਂ ਬਣਾਈ ਗਈ ਸਕੀਮ?
ਇਹਦੇ ਰਾਹੀਂ ਸਰਕਾਰ ਨੇ ਪੈਸਾ ਇਕੱਠਾ ਕਰਨਾ ਹੈ ਔਰ ਪੈਸਾ ਇਕੱਠਾ ਕਰਕੇ ਕੁਛ ਤਾਂ ਜਿਹੜੇ ਵਾਅਦੇ ਕੀਤੇ ਸਨ ਝੂਠੇ ਹਜ਼ਾਰ ਹਜ਼ਾਰ ਰੁਪਏ ਦੇ, ਉਹਨਾਂ ਨੂੰ ਪੂਰਾ ਕਰਨ ਦਾ ਇਹਨਾਂ ਦੇ ਮਨ ਦੇ ਵਿੱਚ ਮਨਸੂਬਾ ਵੀ ਇੱਧਰੋਂ ਲੁੱਟ ਕੇ ਇੱਧਰ ਵਾਅਦੇ ਪੂਰੇ ਕਰ ਦਿਓ, ਤੇ ਦੂਜਾ ਆਪਣਾ ਨਿੱਜੀ ਢਿੱਡ ਭਰਨ ਦਾ ਕਿ ਇਸ ਪੈਸੇ ਦੇ ਨਾਲ ਅਗਲੀਆਂ 2027 ਦੀਆਂ ਜਿਹੜੀਆਂ ਚੋਣਾਂ ਉਹ ਸਰਕਾਰ ਲੁੱਟੇਗੀ। ਇਹ ਮਨਸੂਬਾ, ਹੋਰ ਇਹਦੇ ਪਿੱਛੇ ਕੋਈ ਕਾਰਨ ਨਹੀਂ ਹੈ। ਬੁਲਾਵੇ ਬਹੁਤ ਜ਼ਿਆਦਾ ਹੈ। ਮੈਨੂੰ ਲੱਗਦਾ ਮੈਨੂੰ ਆਪਣੀ ਗੱਲ ਸੀਮਤ ਸ਼ਬਦਾਂ 'ਚ ਕਰਨੀ ਚਾਹੀਦੀ ਹੈ, ਪਰ ਮੈਂ ਦੋ ਚਾਰ ਅੰਕੜੇ ਦੇ ਕੇ ਮੈਂ ਇਸ ਸਕੀਮ ਤੇ ਇੱਕ ਘੰਟਾ ਭਾਸ਼ਣ ਦੇ ਸਕਦਾ, ਲੇਕਿਨ ਮੈਂ ਦੋ ਚਾਰ ਗੱਲਾਂ ਤੁਹਾਨੂੰ ਦੱਸਣੀਆਂ ਚਾਹੁੰਦਾ। ਇਹਦੇ ਵਿੱਚ ਕੀ ਆ ਭਰਾਵੋ, ਇਹ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਜਿਹੜਾ ਇੱਕ ਏਕੜ ਥਾਂ ਤੁਹਾਡੀ ਜ਼ਮੀਨ ਇੱਕ ਏਕੜ ਜੇ ਕੋਈ ਅਕਵਾਇਰ ਕਰੇਗਾ ਤੇ ਤੁਹਾਨੂੰ 1000 ਗਜ ਦਾ ਰਹਿਣ ਵਾਲਾ ਪਲਾਟ ਮਿਲੂਗਾ ਤੇ 200 ਗਜ ਦਾ ਕਮਰਸ਼ੀਅਲ ਪਲਾਟ ਮਿਲੂਗਾ, ਜਿਹੜੀ ਇੱਕ ਏਕੜ ਆਏਗੀ, ਇੱਕ ਕਿੱਲੇ ਵਾਲੀ। ਜਿਹਦਾ ਆ ਗਿਆ ਭਾਈ 3 ਕਨਾਲਾਂ, ਇਹ ਮੰਨ ਲਓ 3 ਕਨਾਲਾਂ ਕਿਸੇ ਦੀ ਆ ਗਈ, ਉਹਨੂੰ 400 ਗਜ ਦਾ ਜਾਂ 300 ਗਜ ਦਾ ਕੱਲਾ ਰਹਿਣ ਵਾਸਤੇ ਪਲਾਟ ਮਿਲੂਗਾ, ਉਹਨੂੰ ਕਮਰਸ਼ੀਅਲ ਪਲਾਟ ਨਹੀਂ ਮਿਲੂਗਾ। ਫਿਰ ਜੇ 9 ਏਕੜ ਆ ਗਈ ਕਿਸੇ ਜੱਟ ਦੀ 9 ਏਕੜ, ਉਹਨੂੰ 33% ਮਿਲੂਗਾ। 33% ਮਤਲਬ 3 ਕਿੱਲੇ 9 ਚੋਂ ਉਹਨੂੰ ਮਿਲ ਜਾਣਗੇ, ਪਰ ਉਹ ਇਕੱਠੇ ਨਹੀਂ ਦੇਣਗੇ, ਉਹਨਾਂ ਪਲਾਟਾਂ 'ਚ ਵੰਡ ਵੰਡ ਕੇ ਦੇਣਗੇ, ਜਿਵੇਂ 1000 ਗਜ 1000 ਗਜ, ਹੋ ਸਕਦਾ ਤਿੰਨ ਇਕੱਠੇ ਵੀ ਦੇ 3 ਕਿੱਲੇ 9 ਕਿੱਲੇ ਵਾਲੇ ਨੂੰ। ਤੇ ਜਿਹੜੇ ਜੱਟ ਕੋਲੇ 50 ਕਿੱਲੇ ਹੋਏ ਇਕੱਠੇ, ਉਹ ਕਿਸੇ ਜੱਟ ਕੋਲੇ 50 ਕਿੱਲੇ ਹੈ ਨਹੀਂਗੇ, ਨਾ ਕਿਸੇ ਕੋਲੇ ਖਰੀਦਣ ਦੀ ਪਹੁੰਚ ਹੈ। ਇਹ ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਆ, ਜਿਹੜੇ ਜੱਟਾਂ ਦੀਆਂ ਜ਼ਮੀਨਾਂ ਕਿੱਲਾ ਕਿੱਲਾ ਖਰੀਦ ਕੇ 50 ਏਕੜ ਲੈਣਗੇ, ਉਹਨਾਂ ਨੂੰ 30 ਏਕੜ ਵਾਪਸ ਦੇਣੇ ਹੈ। ਕਿਉਂ ਬਈ? ਉਹਨਾਂ ਨੂੰ 60% ਉਹਨਾਂ ਨੂੰ ਵਾਪਸੀ ਮਿਲੇਗੀ, ਯਾਨੀ ਕਿ 60% ਜਿਹੜੀ 30 ਕਿੱਲੇ ਵਾਪਸੀ ਮਿਲੂਗੀ। ਜੇ 50 ਕਿੱਲੇ ਉਹਨਾਂ ਦੇ ਅੱਡ ਅੱਡ ਹੋਏ ਤਾਂ 30 ਕਿੱਲੇ ਸਰਕਾਰ ਇਕੱਠੇ ਕਰਕੇ ਉਹਨੂੰ ਦੇਊਗੀ ਇੱਕ ਥਾਂ ਤੇ 50 ਦੇ ਬਦਲੇ, ਤੇ ਸਾਰੀ ਡਿਵੈਲਪਮੈਂਟ ਅੰਦਰ ਸੜਕਾਂ, ਅੰਦਰ ਸੀਵਰੇਜ, ਉਹ ਸਾਰੀ ਸਰਕਾਰ ਕਰੇਗੀ। ਜੋ ਅੱਗੇ ਜਿਹੜਾ ਕੋਲੋਨਾਈਜ਼ਰ ਉਹ ਆਪਣੇ ਪੈਸੇ ਆਪ ਲਾਉਂਦਾ ਤੇ ਹੁਣ ਸਰਕਾਰ ਖਰਚਾ ਕਰੇਗੀ। ਫੇਰ ਜਦੋਂ ਸਰਕਾਰ ਖਰਚਾ ਕਰੇਗੀ, ਤੁਹਾਨੂੰ ਮੈਂ ਆਖਿਆ ਪੈਸੇ ਕਿਵੇਂ ਕਰਾਉਣਾ ਹੈ, ਦਿੱਲੀ ਕਿਵੇਂ ਲੈ ਕੇ ਜਾਣੇ, ਸਰਕਾਰੀ ਫੀਸ ਤਾਂ ਹੋ ਜੂਗੀ, ਸਰਕਾਰੀ ਖਜ਼ਾਨੇ 'ਚ ਜਮਾ। ਜਦੋਂ ਸੀਐਲਯੂ ਦੇਣਗੇ ਤਾਂ ਇਹ ਖੇਤੀ ਜ਼ਮੀਨ ਤੋਂ ਕਲੋਨੀ ਕੱਟਣ ਦੇ ਪੈਸੇ, ਫੇਰ ਜਿਹੜੀ ਰਿਸ਼ਵਤ ਚੱਲਦੀ ਹੈ, ਫਿਰ ਅੰਦਰ ਖਾਤੇ ਉਹ 30 ਕਿੱਲਿਆਂ ਦੇ ਵਿੱਚ ਸਾਰੀਆਂ ਸਹੂਲਤਾਂ ਦੇਣ ਤੇ ਕਲੋਨੀ ਵਾਲੇ ਤੋਂ 30 ਕਰੋੜ ਰੁਪਇਆ ਲੈਣਗੇ ਵੀ ਬਾਈ ਸੜਕਾਂ ਅਸੀਂ ਬਣਾ ਦਿੰਦੇ, ਸੀਵਰੇਜ ਅਸੀਂ ਪਾ ਦਿੰਦੇ ਤੇ ਲਾਈਟਾਂ ਅਸੀਂ ਲਾਉਣੀਆਂ, ਲੈ ਹੁਣ ਤੇਰਾ ਸੀਐਲਯੂ ਅਸੀਂ ਚੇਂਜ ਕਰਦੇ, ਇਹ ਲਿਆ ਪੈਸੇ, ਉਹ ਤੇਰੀ ਜੇਬ ਚ ਸਿੱਧੇ ਜਾਣਗੇ। ਇਹ ਸਕੀਮ ਕਿਸਾਨਾਂ ਨੂੰ ਮਾਰਨ ਵਾਸਤੇ ਹੈ। ਇਸੇ ਤਰ੍ਹਾਂ ਇਹ ਸਕੀਮਾਂ ਆਈਆਂ ਪਹਿਲਾਂ। ਅੱਜ ਮੋਹਾਲੀ ਦੀ ਗੱਲ ਦੱਸਣਾ ਚਾਹੁੰਦਾ, ਮੋਹਾਲੀ ਦੇ ਵਿੱਚ 2009 ਦੇ ਵਿੱਚ।